ਆਮ ਆਦਮੀ ਪਾਰਟੀ, ਮੈਡਮ ਨੀਨਾ ਮਿੱਤਲ, ਐਮਐਲਏ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਐਮਐਲਏ ਭੈਣ ਨੀਨਾ ਮਿੱਤਲ ਜਿੰਦਾਬਾਦ! ਐਮਐਲਏ।
ਬੀਤੇ ਦਿਨ ਲੋਕ ਸਭਾ ਪਟਿਆਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਰਜੇਸ਼ ਬਾਵਾ ਦੀ ਅਗਵਾਈ ਦੇ ਵਿੱਚ ਇੱਕ ਬਾਈਕ ਰੈਲੀ ਸ਼ਹਿਰ ਦੇ ਵਿੱਚ ਕੱਢੀ ਗਈ। ਉਕਤ ਬਾਈਕ ਰੈਲੀ ਰਾਜਪੁਰਾ ਦੇ ਟਾਹਲੀਵਾਲਾ ਚੌਂਕ ਤੋਂ ਸ਼ੁਰੂ ਹੋ ਕੇ ਰਾਜਪੁਰਾ ਦੇ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਪੁਰਾਣਾ ਰਾਜਪੁਰਾ ਤੋਂ ਵਾਪਸ ਫੁਹਾਰਾ ਚੌਂਕ ਤੇ ਆ ਕੇ ਸਮਾਪਤ ਹੋਈ। ਉਕਤ ਬਾਈਕ ਰੈਲੀ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਮ ਆਦਮੀ ਪਾਰਟੀ ਦੇ ਝੰਡੇ ਲੈ ਕੇ ਆਮ ਆਦਮੀ ਪਾਰਟੀ ਲੋਕ ਸਭਾ ਪਟਿਆਲਾ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਅਤੇ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਜਿੰਦਾਬਾਦ ਦੇ ਨਾਅਰੇ ਲਗਾਏ ਗਏ। ਉਕਤ ਰੈਲੀ ਦੇ ਵਿੱਚ ਠਾਠਾਂ ਮਾਰਦਾ ਨੌਜਵਾਨਾਂ ਦਾ ਇਕੱਠ ਦੇਖ ਕੇ ਲੋਕ ਹੈਰਾਨ ਹੋ ਗਏ ਅਤੇ ਬਾਈਕ ਰੈਲੀ ਨੂੰ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਰਾਜਪੁਰਾ ਦੇ ਟਾਹਲੀਵਾਲਾ ਚੌਂਕ ਤੋਂ ਦੱਸ ਦਈਏ ਕਿ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਕੀ ਕੁਝ ਕਿਹਾ।
ਅੱਜ ਜਿਹੜੀ ਬਾਈਕ ਰੈਲੀ ਕੱਢੀ ਜਾ ਰਹੀ ਹੈ, ਇਹ ਸਾਡੇ ਜਿਹੜੇ ਕੈਂਡੀਡੇਟ ਹੈ ਡਾਕਟਰ ਬਲਵੀਰ ਜੀ ਦੇ ਹੱਕ ਵਿੱਚ ਕੱਢੀ ਜਾ ਰਹੀ ਹੈ। ਇਹ ਸਾਡੇ ਯੂਥ ਪ੍ਰਧਾਨ ਬੋਵਾ ਜੀ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਤੇ ਹੋਰ ਸਾਰੇ ਵਲੰਟੀਅਰਾਂ ਵੱਲੋਂ ਪੂਰੇ ਜੋਸ਼ ਨਾਲ ਕੱਢੀ ਜਾ ਰਹੀ ਹੈ ਔਰ ਲੋਕ ਵਲੰਟੀਅਰ 'ਚ ਇੱਕ ਵੱਖਰਾ ਹੀ ਜੋਸ਼ ਹੈ। ਮੈਂ ਇਸ ਜੋਸ਼ ਤੋਂ ਇਹ ਦਰਸਾ ਰਿਹਾ ਹੈ ਕਿ ਐਤਕੀਂ ਵਾਰ ਵੀ ਸਾਰੇ ਲੋਕ ਤਿਆਰ ਹੈ ਝਾੜੂ ਫੇਰਨ ਲਈ ਔਰ ਪੂਰਾ ਜ਼ੋਰਦਾਰ ਝਾੜੂ ਫੇਰਿਆ ਜਾਊਗਾ।
ਮੈਡਮ, ਇਹ ਕਿੱਥੋਂ ਕਿੱਥੋਂ ਨਿਕਲੇਗੀ ਰੈਲੀ?
ਇਹ ਸਾਡੀ ਇੱਥੋਂ ਟਾਹਲੀ ਵਾਲੇ ਚੌਂਕ ਤੋਂ ਲੈ ਕੇ ਅੱਗੇ ਐਮਐਲਏ ਰੋਡ, ਐਮਐਲਏ ਰੋਡ ਤੋਂ ਆ ਕੇ ਅੱਗੇ ਮਾਰਕੀਟਾਂ ਵਿੱਚ ਹੁੰਦੀ ਹੋਈ ਦੁਬਾਰਾ ਵਾਪਸ ਇੱਥੇ ਆਪਣੇ ਆਈਟੀਆਈ ਰੋਡ ਕੋਲੇ ਆਪਣੀ ਕੋਠੀ ਆਫਿਸ ਕੋਲੇ ਆਊਗੀ।
ਕੀ ਕਹਿਣਾ ਚਾਹੋਗੇ, ਅੱਜ ਕਿਸਾਨਾਂ ਨੇ ਜਿਹੜਾ ਰੇਲ ਟਰੈਕ ਖਾਲੀ ਕੀਤਾ ਹੈ ਤੇ ਉਸ ਬਾਰੇ ਦੇ ਵਿੱਚ ਕੀ ਕਹਿਣਾ ਚਾਹੋਗੇ? ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਨਰਿੰਦਰ ਮੋਦੀ ਜੀ ਦੀ ਪਟਿਆਲੇ ਇੱਕ ਰੈਲੀ ਵੀ ਹੋਣ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮੋਦੀ ਜੀ ਨੂੰ ਅਧਿਕਾਰ ਹੈ ਆਪਦੀਆਂ ਰੈਲੀਆਂ ਕਰਨ ਦਾ, ਇਲੈਕਸ਼ਨ ਹੈ, ਉਹਨਾਂ ਨੇ ਵੀ ਰੈਲੀਆਂ ਕਰਨੀਆਂ, ਸਾਰੀਆਂ ਪਾਰਟੀਆਂ ਰੈਲੀਆਂ ਕਰ ਰਹੀਆਂ। ਉਹਦੇ ਵਾਸਤੇ ਤਾਂ ਮੈਨੂੰ ਲੱਗਦਾ ਹੈ ਮੈਨੂੰ ਕੁਝ ਨਹੀਂ ਕਹਿਣਾ ਚਾਹੀਦਾ, ਪਰ ਮੈਂ ਧੰਨਵਾਦ ਕਰੂੰਗੀ ਆਪਣੇ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਅੱਜ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਰੇਲਵੇ ਟਰੈਕ ਖਾਲੀ ਕੀਤਾ। ਉਹੀ ਹੈ ਵੀ ਉਹ ਕਿਸਾਨ ਵੀਰ ਵੀ ਸਾਡੇ ਨੇ, ਉਹ ਵੀ ਇਨਸਾਨ ਨੇ, ਉਹ ਸਮਝਦੇ ਨੇ, ਪਰ ਮੋਦੀ ਜੀ ਪਤਾ ਨਹੀਂ ਕਿਉਂ ਪੱਥਰ ਬਣੇ ਹੋਏ ਨੇ ਜਿਹੜਾ ਇਹਨਾਂ ਦੀ ਪ੍ਰੋਬਲਮਾਂ ਨਹੀਂ ਸਮਝ ਰਹੇ। ਮੈਂ ਮੋਦੀ ਜੀ ਅੱਗੇ ਵੀ ਪ੍ਰਾਰਥਨਾ ਕਰੂੰਗੀ, ਉਹਨਾਂ ਨੂੰ ਕਹੂੰਗੀ ਔਰ ਪਰਮਾਤਮਾ ਅੱਗੇ ਵੀ ਪ੍ਰਾਰਥਨਾ ਕਰੂੰਗੀ ਕਿ ਮੋਦੀ ਜੀ ਨੂੰ ਸਦਬੁੱਧੀ ਦਿਓ, ਜਿਹੜੀ ਸਾਡੇ ਕਿਸਾਨ ਵੀਰਾਂ ਦੀ ਗੱਲ ਸੁਣ ਲੈਣ।
ਕਿਹੜੇ ਮੁੱਦੇ ਨੂੰ ਲੈ ਕੇ ਜਿਹੜੀ ਅੱਜ ਵੋਟਾਂ ਮੰਗਣ ਜਾ ਰਹੇ ਹੋ, ਪ੍ਰਚਾਰ ਕਰ ਰਹੇ ਹੋ?
ਦੇਖੋ, ਆਮ ਆਦਮੀ ਪਾਰਟੀ ਨੇ ਜੋ ਵਾਅਦੇ ਕੀਤੇ ਸੀ, ਪਹਿਲਾਂ ਅਸੀਂ ਵਾਅਦਿਆਂ ਤੇ ਵੋਟਾਂ ਲਿੱਤੀਆਂ ਸੀ, ਲੋਕਾਂ ਨੇ ਸਾਡੇ ਵਾਅਦਿਆਂ ਤੇ ਭਰੋਸਾ ਕੀਤਾ, ਹੁਣ ਸਾਡੇ ਕੰਮਾਂ ਤੇ ਵੋਟਾਂ ਦੇਣਗੇ। ਅਸੀਂ ਜਿਹੜਾ 300 ਯੂਨਿਟ ਪਰ ਬਿਜਲੀ ਫ੍ਰੀ ਕੀਤੀ, ਉਸ ਤੋਂ ਬਾਅਦ ਮੁਹੱਲਾ ਕਲੀਨਿਕ, ਨੌਕਰੀਆਂ ਦਿੱਤੀਆਂ, ਜਿਹੜੀਆਂ ਸਾਡੇ ਮੁਲਾਜ਼ਮ ਵੀਰਾਂ ਦੇ ਕੰਮ ਕੀਤੇ ਉਹਨਾਂ ਦੇ ਪੱਕੀਆਂ ਕੀਤਾ, ਔਰ ਉਸ ਤੋਂ ਬਾਅਦ ਜਿਹੜੇ ਸਾਡੇ ਫੌਜੀ ਵੀਰ ਜਾਂ ਮੁਲਾਜ਼ਮ ਵੀਰ ਸ਼ਹੀਦ ਹੁੰਦੇ ਆ ਉਹਨਾਂ ਨੂੰ 1 ਕਰੋੜ ਰੁਪਈਆ ਦਿੱਤਾ। ਤੇ ਜੇ ਆਪਾਂ ਰਾਜਪੁਰੇ ਦੀ ਗੱਲ ਕਰੀਏ, ਰਾਜਪੁਰੇ ਸਭ ਤੋਂ ਪਹਿਲਾਂ ਆਂਦੀ ਮੈਂ ਬੱਸ ਸਟੈਂਡ ਚਾਲੂ ਕੀਤਾ, ਹਸਪਤਾਲ ਤੇ ਆਪਣੀ ਤਹਿਸੀਲ ਦੀ ਪਾਰਕਿੰਗ ਖਤਮ ਕੀਤੀ, ਸੜਕਾਂ ਗਲੀਆਂ ਤਾਂ ਤੁਸੀਂ ਦੇਖ ਹੀ ਰਹੇ ਹੋ ਬਣ ਰਹੀਆਂ, ਆਊਟਰ ਕਲੋਨੀਆਂ ਜਿਨ੍ਹਾਂ ਵੱਲ ਅੱਜ ਤੱਕ ਕੋਈ ਝਾਕਿਆ ਨਹੀਂ ਸੀ, ਆਊਟਰ ਕਲੋਨੀਆਂ ਦਾ ਵਿਕਾਸ ਹੋ ਰਿਹਾ ਹੈ। ਉਸ ਤੋਂ ਇਲਾਵਾ ਮੁਹੱਲਾ ਕਲੀਨਿਕ ਖੁੱਲ੍ਹ ਰਹੇ ਨੇ, ਉਸ ਤੋਂ ਇਲਾਵਾ ਰਾਜਪੁਰੇ ਵਿੱਚ ਕਿਸਾਨ ਭਵਨ ਬਣ ਰਿਹਾ ਹੈ, ਵਪਾਰ ਭਵਨ ਬਣ ਰਿਹਾ ਹੈ, ਇੱਕ ਆਪਣਾ ਬਨਵਾੜੀ ਵਿੱਚ ਕਮਿਊਨਿਟੀ ਸੈਂਟਰ ਬਣ ਰਿਹਾ, ਹੋਰ ਵੱਖ-ਵੱਖ ਥਾਵਾਂ ਤੇ ਕਮਿਊਨਿਟੀ ਸੈਂਟਰ ਬਣ ਰਿਹਾ ਹੈ। ਮੇਰੇ ਪ੍ਰਵਾਸੀ ਭਰਾਵਾਂ ਲਈ ਪੂਰਵਾਂਚਲ ਭਵਨ ਬਣ ਰਿਹਾ ਹੈ। ਹਾਲੇ ਮੇਰੇ ਮੀਡੀਆ ਵਾਲੇ ਭਰਾਵਾਂ ਦਾ ਕਰਜ਼ਾ ਮੇਰੇ ਤੇ ਬਾਕੀ ਹੈ, ਉਹ ਵੀ ਜਲਦੀ ਉਤਾਰੂੰਗੀ।
ਜਿਸ ਤਰ੍ਹਾਂ ਕਿ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ, ਚੋਣ ਜੋ ਜੋ ਚੋਣ ਪ੍ਰਚਾਰ ਨੇੜੇ ਹੁੰਦਾ ਜਾ ਰਿਹਾ, ਡੇਟ ਨੇੜੇ ਆ ਰਹੀ, ਜਦੋਂ ਤੇਜ਼ ਹੋ ਰਿਹਾ। ਬਨੂੜ 'ਚ ਰੈਲੀ ਹੋਈ ਹੈ, ਹੁਣ ਅੱਜ ਇੱਥੇ ਵੀ ਹੋ ਰਹੀ ਹੈ, ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਰੈਲੀ ਕੀਤੀ ਜਾਵੇ?
ਬਿਲਕੁਲ ਜੀ, ਸਾਡੇ ਹੁਣ ਪ੍ਰੋਗਰਾਮ ਹੈ, ਸਾਡੀਆਂ ਘਰਾਂ 'ਚ ਛੋਟੀਆਂ-ਛੋਟੀਆਂ ਨੁੱਕੜ ਮੀਟਿੰਗਾਂ ਚੱਲ ਰਹੀਆਂ ਨੇ ਔਰ ਚੱਲਦੀਆਂ ਰਹਿਣਗੀਆਂ। 23 ਤਰੀਕ ਨੂੰ ਫੇਰ ਡਾਕਟਰ ਬਲਵੀਰ ਜੀ ਆ ਰਹੇ ਨੇ ਸਾਡੇ ਹਲਕੇ ਵਿੱਚ, 10-12 ਮੀਟਿੰਗਾਂ ਉਹਨਾਂ ਦੀਆਂ ਫੇਰ ਹੈ ਪੂਰੇ ਹਲਕੇ 'ਚ। ਐਨੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਸਾਡੇ ਸੁਪਰ ਸੀਐਮ ਅਰਵਿੰਦ ਕੇਜਰੀਵਾਲ ਜੀ ਦਾ ਰੋਡ ਸ਼ੋਅ ਵੀ ਆਊਗਾ। ਤਾਂ ਜਿਵੇਂ ਜਿਵੇਂ ਚੋਣ ਅਖਾੜਾ ਭਖੀ ਜਾਊਗਾ, ਉਵੇਂ ਉਵੇਂ ਪ੍ਰੋਗਰਾਮ ਆਉਂਦੇ ਜਾਣਗੇ। ਤੇ ਮੈਂ ਤੁਹਾਡੇ ਮਾਧਿਅਮ ਲੋਕਾਂ ਨੂੰ ਇੱਕ ਅਪੀਲ ਕਰਦੀ ਹਾਂ, ਮੇਰੇ ਰਾਜਪੁਰਾ ਵਾਸੀਆਂ ਨੂੰ, ਕਿ ਅਸੀਂ ਜੋ ਵਾਅਦੇ ਕਰਕੇ ਆਏ ਹਾਂ ਉਹ ਵਾਅਦੇ ਪੂਰੇ ਕਰ ਰਹੇ ਹਾਂ। ਉਹਨਾਂ ਵਾਅਦਿਆਂ ਨੂੰ ਦੇਖ ਕੇ ਤੁਸੀਂ ਸਾਡਾ ਸਹਿਯੋਗ ਦਿਓ ਤਾਂ ਕਿ ਅਸੀਂ ਅੱਗੇ ਹੋਰ ਮਜ਼ਬੂਤੀ ਨਾਲ ਆਪਣੇ ਕੰਮ ਕਰ ਸਕੀਏ।
ਇਹ ਐਮਐਲਏ ਸਾਡੇ ਨੀਨਾ ਮਿੱਤਲ ਦੀ ਅਗਵਾਈ 'ਚ ਸਾਰਾ ਇਕੱਠ ਹੋ ਰਿਹਾ ਜੀ, ਜੋ ਕਿ ਸਾਨੂੰ ਉੱਪਰੋਂ ਪਾਰਟੀ ਤੋਂ ਹੁਕਮ ਆਇਆ ਸੀ ਕਿ ਪੂਰੇ ਕੌਂਸਟੀਚੁਐਂਸੀ 'ਚ 4 ਬਾਈਕ ਰੈਲੀ ਕਰਨੀ ਹੈ, ਜਿਨ੍ਹਾਂ 'ਚੋਂ ਅੱਜ ਅਸੀਂ ਦੂਜੀ ਰੈਲੀ ਕਰ ਰਹੇ ਹਾਂ। 2 ਰੈਲੀਆਂ ਅਸੀਂ ਨੈਕਸਟ ਵੀਕ ਦੇ ਵਿੱਚ ਵਿੱਚ ਉਹ ਵੀ ਕੰਪਲੀਟ ਕਰਾਂਗੇ।
ਕਿਵੇਂ ਦਾ ਰਿਸਪੌਂਸ ਮਿਲ ਰਿਹਾ ਯੂਥ ਵੱਲੋਂ ਪੂਰੇ ਸ਼ਹਿਰ ਦੇ ਹਲਕੇ 'ਚ?
ਬਹੁਤ ਵੱਡਾ, ਤੁਸੀਂ ਪਿੱਛੇ ਆਪ ਹੀ ਦੇਖ ਲਓ ਕਿ ਯੂਥ ਮੇਰੇ ਨਾਲ ਬਹੁਤ ਜੁੜਿਆ ਹੋਇਆ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ, ਤੇ ਅਸੀਂ ਆਉਣ ਵਾਲੇ ਦਿਨਾਂ 'ਚ ਹੋਰ ਯੂਥ ਨੂੰ ਆਪਣੇ ਨਾਲ ਜੋੜਾਂਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।